ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਅਵਤਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾ ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਅਵਤਾਰ ਸਿੰਘ ਹੈ।
ਹਾਂਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9463526806।
ਠੀਕ ਹੈ। ਤੇ ਅੱਜ ਗਾਂ ਵੀ ਲੈ ਆਂਦੀ ਫਿਰ ਇੱਕ?
ਅੱਜ ਗਾਂ ਵੀ ਹਰਪ੍ਰੀਤ ਜੀ ਲਈ ਪਹਿਲੇ ਦਿਨ ਹੀ।
ਅੱਗੇ ਤੇ ਨਹੀਂ ਕਦੀ ਗਾਂ ਵੇਖੀ ਤੁਹਾਡੇ ਅੱਡੇ ਤੇ।
ਮੈਨੂੰ ਗਾਂ ਬੜੀ ਚੰਗੀ ਲੱਗੀ, ਮੈਂ ਕਿਹਾ ਲੈ ਲੈਂਦੇ।
ਠੀਕ ਹੈ ਜੀ। ਤੇ ਤਾਜੀ ਸੂਈ ਆ?
ਤਾਜੀ ਸੂਈ, ਪਰਸੋਂ ਹੀ ਸੂਈ ਹਰਪ੍ਰੀਤ ਜੀ।
ਚਲੋ ਫਿਰ ਉੱਥੋਂ ਸ਼ੁਰੂ ਕਰ ਲੈਂਦੇ ਹਾਂ।
ਵੱਛੀ ਮਗਰ ਆ।
ਅੱਛਾ, ਮਗਰ ਇਹਦੇ ਵੱਛੀ ਆ।
ਵੱਛੀ ਮਗਰ।
ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਤਾਜ਼ਾ ਹੀ ਬੱਚਾ ਆ।
ਹਾਂਜੀ, ਬਿਲਕੁਲ।
ਤੇ ਆਹ ਦੇਖ ਸਕਦੇ, ਨਾੜੂ ਵੀ ਨਾਲ ਤਾਜ਼ਾ ਹੀ ਆ ਜਿਹੜਾ।
ਇਹ ਪਰਸੋਂ ਹੀ ਸੂਈ ਸੀ ਸ਼ਾਮੀ।
ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਵਧੀਆ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ।
ਬਿਲਕੁਲ।
ਅੱਛਾ।
ਆਹ ਵੇਖੋ, ਨਿਆਣੇ ਤੋਂ ਬਿਨਾਂ ਹੀ।
ਠੀਕ ਹੈ। ਤੇ ਕੱਦ ਕਾਠ ਵੀ ਚੰਗਾ ਆ।
ਪੂਰੇ ਕੱਦ ਵੱਡੇ ਦੀ ਵੈੜ ਹੈ ਯਾਰ ਵੀ, ਰਿਕਾਰਡ ਬੜਾ ਚੰਗਾ। ਪਹਿਲੇ ਸੂਏ ਨੇ 15-16 ਕਿਲੋ ਦੁੱਧ ਕੱਢਿਆ, ਲਾਗੋਂ ਲਈ ਆਪਣੇ।
ਅੱਛਾ।
ਤੇ ਹੁਣ ਦੁੱਧ ਵੱਧ ਹੀ ਕੱਢੂਗੀ ਐਤਕਾਂ ਫੇਰ।
ਕਿੰਨਾ ਕਰ ਜੂਗੀ ਦੁੱਧ?
ਦੁੱਧ ਹਰਪ੍ਰੀਤ 17-18 ਕਿਲੋ ਇਹਨੂੰ ਪੀਂਦਾ ਐਡੀ ਵੈੜ ਨੂੰ।
ਅੱਛਾ।
ਬਾਕੀ ਠੰਡੀ ਸੀਲ ਹੈ, ਵੇਖੋ।
17-18 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਐਤਕੀਂ ਕਰੀ ਜਾਊਗੀ। ਖੋਲੋ ਹਾਂ ਫਿਰ, ਤੋਰ ਦਈਏ। ਥੱਲਿਓਂ ਚੰਗੀ ਬਣੀ ਆ ਉਤਰਾ। ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਕਾਲੇ ਰੰਗ ਦੀ ਵੈੜ ਆ।
ਪੂਰੀ ਹਰਪ੍ਰੀਤ ਜੀ।
ਬਹੁਤੇ ਕਈ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਕਾਲੇ ਰੰਗ ਦੀ ਵੈੜ ਹੋਵੇ ਜਿਹੜੀ।
ਬਿਲਕੁਲ, ਬਿਲਕੁਲ।
ਤੇ ਇਹਨਾਂ ਦੇ ਨਾ ਕੋਈ ਠੰਡ ਦੀ ਪਰਵਾਹ, ਨਾ ਕੋਈ ਗਰਮੀ ਦੀ ਪਰਵਾਹ, ਤੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਸੀਲ ਬਹੁਤ ਜ਼ਿਆਦਾ।
ਤੇ ਹੈ ਵੀ ਸੀਲ ਸਲੱਗ ਆ। ਕਿੰਨਾ ਫਿਰ ਜਾਇਜ਼ ਜਿਹਾ ਮੁੱਲ ਰੱਖਣਾ ਇਹਦਾ?
ਮੁੱਲ ਹਰਪ੍ਰੀਤ ਜਾਇਜ਼ ਕਰ ਦੇਣਾ, ਪਹਿਲੀ ਵਾਰ ਅਸੀਂ ਗਾਂ ਲਈ ਹੈ।
ਠੀਕ ਆ।
ਮੁੱਲ ਹਰਪ੍ਰੀਤ ਜੀ 55,000 ਰੁਪਈਆ।
ਅੱਛਾ।
ਵੈੜ ਵੀ 55 ਦੀ ਵਿਕਣ ਵਾਲੀ ਹੈ।
ਅੱਛਾ।
50 ਦੀ ਦੇ ਦਈਏ?
ਵੇਖ ਲਓ, ਛੋਟ ਛਾਟ ਕਰਨੀ ਵਿੱਚ।
ਹਰਪ੍ਰੀਤ 2000 ਹੀ ਹੋਰ ਛੱਡ ਦਾਂਗੇ 50 ਦੇ ਵਿੱਚੋਂ।
ਅੱਛਾ।
ਦੇਣ ਵਾਲਾ ਮੁੱਲ ਹੀ।
48,000।
48,000 ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਐ ਠੰਡੀ ਸੀਲ ਜੇ ਬਿਲਕੁਲ, ਜਿੱਦਾਂ ਮਰਜ਼ੀ, ਕੋਈ ਨਿਆਣਾ ਨਹੀਂ, ਕੋਈ ਕੁਛ ਨਹੀਂ, ਐਡਾ ਐਡਾ ਮੋਟਾ ਚੋਣ ਲੱਗਾ ਜੀ।
ਠੀਕ ਹੈ ਜੀ।
ਹਾਂ।
ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਣ ਤਾਣ। ਥਣ ਬੜਾ ਪਿਆਰਾ ਵਾ ਜਿਹੜਾ ਇਹਦੇ ਕੋਲ। ਹਾਂ, ਦੇਖ ਸਕਦੇ ਥਣ।
ਤੇ ਮਗਰ ਵੀ ਵੱਛੀ ਆ। ਤੇ ਚਲੋ ਹੁਣ ਮੱਝਾਂ ਦਿਖਾਈਏ ਫਿਰ। ਆ ਮੀਣੀ ਮੱਝ ਹੀ ਪਹਿਲਾਂ ਵਿਖਾ ਦਈਏ।
ਹਾਂਜੀ, ਇਹ ਆਪੇ ਸੂਈ ਨੂੰ ਅੱਜ ਹਫਤਾ 10 ਦਿਨ ਹੋ ਗਏ ਜਾ, ਉਹ ਕੱਟਾ ਜੇ।
ਠੀਕ ਹੈ।
ਹਾਂ, ਤੇ ਇਸ ਟਾਈਮ ਤੇ 12 ਕਿਲੋ ਤਿਆਰ ਹੋ ਗਿਆ ਇਸ ਲਈ।
12 ਲੀਟਰ ਤਿਆਰ ਪੂਰਾ?
ਤਿਆਰ ਤਿਆਰ।
ਤੋਰੋ ਫਿਰ ਇਹਨੂੰ ਇੱਕ ਵਾਰੀ। ਆਹ ਕੱਟਾ ਜੇ ਇਹਦੇ ਮਗਰ।
ਚੋਣ ਚਵਾ ਇੱਕ ਨੰਬਰ ਦਾ ਹਰਪ੍ਰੀਤ ਜੀ।
ਬਾਕੀ ਕੱਦ ਕਾਠ ਪਿੱਠ ਪੁੜੇ ਤੇ ਇਹ ਵੀ ਚੰਗੀ। ਅੱਜ ਲੈ ਆ।
ਲਗਾ ਮੱਝ ਨੂੰ।
ਥੱਲੇ ਚੰਗੇ ਖੁੱਲੇ ਹਵਾਨੇ ਦੀ ਮਾਲਕ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਹ ਦੇਖ ਰਿਕਾਰਡ ਹਰਪ੍ਰੀਤ ਜੀ ਦੁੱਧ ਦਾ ਇਹਦਾ। ਦੁੱਧ 13-14 ਕਿਲੋ ਆਰਾਮ ਨਾਲ ਕਰ ਜੂਗੀ ਮੱਝ।
ਤੇ ਇਹਦਾ ਕਿੰਨਾ ਮੁੱਲ ਰੱਖਦੀ ਹੈ?
ਇਹਦਾ ਹਰਪ੍ਰੀਤ ਫੋਨ ਤੇ ਮੁੱਲ ਕਰ ਦਾਂਗੇ।
ਅੱਛਾ, ਇਹਦਾ ਫੋਨ ਤੇ ਅੱਛਾ।
ਭੈਣ ਭਰਾ ਫੋਨ ਲਾਵੇ। ਜਾਇਜ਼ ਰੇਟ 'ਚ ਦੇਵਾਂਗੇ ਆਪਾਂ।
ਹਿਸਾਬ ਨਾਲ ਦੇ ਦੇਣੀ ਹੈ।
ਹਿਸਾਬ ਨਾਲ ਦੇ ਦਾਂਗੇ।
ਚਲੋ ਕੋਈ ਫੋਨ ਲਾ ਕੇ ਪੁੱਛ ਲੈਣਾ। ਤੇ ਮੌਕੇ ਤੇ 12 ਲੀਟਰ ਤਿਆਰ ਹੈ ਜਿਹੜਾ?
ਤਿਆਰ ਤਿਆਰ, ਬਿਲਕੁਲ, ਭਾਵੇਂ ਚਾਰ ਡੰਗ ਚਵਾਈ ਕਰਕੇ।
ਤੇ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ 2-3 ਕਿਲੋ ਨੇ ਵੱਧ ਜਾਣਾ, ਔਰ ਬੜੀ ਵਜਨ ਵੇਖੋ ਮੱਝ ਦਾ ਕੀ ਲੇਵਾ।
ਕੱਦ ਵਜਨ ਚ ਚੰਗੀ ਆ ਉਤਰਾ।
ਹਾਂ, ਹਰ ਗੱਲ ਚ ਪੂਰੀ ਹੈ।
ਚਲੋ ਹੁਣ ਆ ਤੇ ਹੁਣ ਆ ਜਿਹੜੀ ਮੱਝ ਜੇ?
13-14 ਕਿਲੋ ਸੌਖਾ ਦੇ ਜੂਗੀ। ਇਹ ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ ਮੱਝ ਕੱਲ ਰਾਤ ਦੀ।
ਅੱਛਾ।
ਹਾਂ, ਆਹ ਕੱਟਾ ਜੇ ਇਹਦਾ, ਆਹ ਨਾੜੂ ਤੇ ਬਿਲਕੁਲ।
ਆਹ ਕੱਟਾ ਜੀ।
ਮੈਂ ਸਵੇਰੇ ਖਾਲੀ ਕੀਤੀ ਜੀ, ਅੱਜ ਹੀ ਲਿਆਂਦੀ ਮੈਂ।
ਆਹ ਦੇਖ ਸਕਦੇ ਜੀ।
ਸਵੇਰੇ ਪੂਰੀ ਚਵਾਈ ਕਰਕੇ ਨਾ।
ਅੱਛਾ।
ਤੇ ਆ 10-11 ਵਜੇ ਲਿਆਂਦੀ ਹੋਣੀ ਹੈ ਜੀ।
ਠੀਕ ਆ।
ਬੜਾ ਦੁੱਧ ਰਿਕਾਰਡ ਜਿਹੜਾ ਇਸ ਲਾਗੋਂ ਲਈਏ ਵੀ।
ਠੀਕ ਆ।
ਦੁੱਧ 12 ਕਿਲੋ ਨੇ ਪਿਛਲੇ ਸੂਏ ਕੱਢਿਆ ਵਾ।
ਅੱਜ ਜਿਹੜਾ ਮਤਲਬ ਇਹਨਾਂ ਤੀਸਰਾ ਦਿਨ ਆ ਸੂਈ ਨੂੰ?
ਤੀਸਰਾ ਦਿਨ।
ਇਹ ਤੀਸਰਾ ਦਿਨ ਆ।
ਸਵੇਰੇ ਖਾਲੀ ਕੀਤੀ ਤਾਂ ਮੱਝ ਉਹ ਬੜੀ ਚੋਣ ਚਾਣ ਬਹੁਤ ਜ਼ਿਆਦਾ ਚੰਗਾ ਲੱਗਾ।
ਤੇ ਅੱਜ ਸਵੇਰੇ ਕਹਿੰਦੇ ਖਾਲੀ ਕਰਤੀ ਸੀ।
ਅਜੇ ਥੋੜਾ ਲੱਪਾ ਲੁੱਪਾ ਲੱਗਾ ਵਾ।
ਤੇ 12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਕਰੀ ਜਾਊਗੀ।
ਆਰਾਮ ਨਾਲ ਜੀ, ਆਰਾਮ, ਚੋਣ ਲੱਗਾ ਕਿਤੇ ਉਂਗਲੀ।
ਅਜੇ ਪੁੜੇ ਵੀ ਅਜੇ ਪੂਰੇ ਨਹੀਂ ਬਰਾਬਰ ਕੀਤੇ ਇਹਨੇ।
ਇਹਦਾ ਪੁੜੇ ਵੀ ਵੇਖੋ ਚੁੱਕੇ। ਪੂਰਾ ਕੱਦ ਵਜਨ ਮੱਝ ਦਾ ਹੈਗਾ ਵਾ।
ਬਾਕੀ ਉਹਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋ ਗਈਆਂ, ਉਸ ਤਰ੍ਹਾਂ ਉਸ ਤਰ੍ਹਾਂ ਦੁੱਧ ਤੇ ਆਊਗੀ।
ਹਾਂਜੀ, ਸਵੇਰੇ ਐ ਖਾਲੀ ਕੀਤੀ ਜੇ ਪੂਰੀ ਜਦੋਂ ਮੈਂ ਲਈ ਆ।
ਠੀਕ ਆ, ਅੱਜ ਹੀ ਕਹਿੰਦੇ ਲਿਆਂਦੀ ਆ।
ਆਣ 12 ਕੁ ਵਜੇ ਛੱਡ ਕੇ ਗਿਆ ਗੱਡੀ ਵਾਲਾ।
ਠੀਕ ਹੈ।
ਸਵੇਰੇ 7 ਕੁ ਵਜੇ ਮੈਂ ਉੱਠਿਆ, ਸਭ ਪੂਰੀ ਸਾਫ਼ ਕਰਤੀ।
ਆਹ ਦੇਖ ਸਕਦੇ ਜੇ, ਪੁੜੇ ਨਹੀਂ ਪੂਰੇ ਬਰਾਬਰ ਕੀਤੇ ਨੇ।
ਮੱਝ ਫੇਰ ਵੇਖੋ ਬਣਦੀ ਜਾਂਦੀ ਆ, ਸ਼ਾਮ ਨੂੰ ਪੂਰਾ ਲੇਵਾ ਦੋ ਚਾਰ ਦਿਨ ਖਾ ਪੀ ਕੇ ਬਣਨਾ ਇਹਦਾ।
ਤੇ ਇਹਦਾ ਫਿਰ ਮੁੱਲ?
ਮੱਝ ਹਰਪ੍ਰੀਤ ਜੀ, ਜਿੱਡੀ ਮੱਝ ਆਪਾਂ ਮੁੱਲ 80 ਕੱਲੇ 75 ਦੀ ਵਿਕਣ ਦਾ ਆਖਿਆ।
ਹਾਂਜੀ।
ਆਪਾਂ ਹੁਣ ਇਸ ਟਾਈਮ ਤੇ ਚਲੋ ਤਾਜੀ ਸੂਈ ਆ, 70 ਦੀ ਦੇ ਦਾਂਗੇ ਚਲੋ ਜੀ।
ਛੋੜ ਕਰ ਦਈਏ ਵਿੱਚ ਥੋੜੀ ਹੋਰ।
ਕਰਾ ਦਿਓ ਜਿੰਨੀ ਤੁਸੀਂ ਕਰਨੀ ਆਪਣੀ।
2000 ਛੱਡ ਦਈਏ ਫਿਰ।
ਦੇ ਦਾਂਗੇ ਆਪੇ, 2000 ਹੀ ਛੱਡ ਦਾਂਗੇ।
68,000 ਦੀ ਦੇ ਦਾਂਗੇ।
ਦੇਣ ਵਾਲਾ ਮੁੱਲ 1000 ਰੁਪਏ ਜੇ 4 ਦਿਨ ਸੰਭਾਲ ਕੇ 75 ਦੇ ਮਾਰ ਵਿਕਣ ਵਾਲੀ ਮੱਝ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹ ਹਰਪ੍ਰੀਤ ਦੂਜਾ ਸੂਆ ਝੋਟੀ ਸੂਈ ਜੇ।
ਤੇ ਹੁਣ ਆ ਝੋਟੀ ਬਾਰੇ ਦੱਸ। ਠੀਕ ਆ।
ਸੂਈ ਨੂੰ ਇਹਨੂੰ 8-10 ਦਿਨ ਹੋ ਗਿਆ, ਕੱਟਾ ਜੇ ਉਹਦਾ।
ਆ ਕੱਟਾ ਜੀ ਇਹਦੇ ਮਗਰ। ਅਜੇ ਕੱਟੇ ਹੀ ਆ ਸਾਰੇ?
ਦੋ ਕੱਟੇ ਕੱਟੇ ਹੀ।
ਤੇ ਇਹਦੇ ਕੋਲ ਦੁੱਧ
ਇਹਦਾ ਹਰਪ੍ਰੀਤ ਦੁੱਧ 8 ਵਜੇ 9 ਜਾਂ 8 ਕਿਲੋ ਦੇ ਲਗ ਪੱਕਾ ਮੰਨ ਲਓ ਕੋਈ।
ਤਿਆਰ ਹੈ ਜਿਹੜਾ।
ਹਾਂ, ਬਾਕੀ ਠੰਡੀ ਸੀਲ ਹੈ, ਚੋਣ ਚਾਣ ਇੱਕ ਨੰਬਰ ਲੱਗਾ ਜੇ ਨੂੰ।
ਇਹ ਕਿੰਨਾ ਕਰੀ ਜਾਊ ਦੁੱਧ?
ਹਰਪ੍ਰੀਤ 10 ਕਿਲੋ ਆਰਾਮ ਨਾਲ ਕਰ ਜੂਗੀ ਦੁੱਧ ਤੇ।
ਤੋੜ ਦਾ।
ਹੁਣ ਆਏ ਨਾ ਮੱਝ ਨੇ, ਹੁਣ ਪੱਠੇ ਪੁੱਠੇ ਗਾਲੀ ਚੱਲ ਪੈਣੇ।
ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਬਾਕੀ ਉਮੀਦ ਇਹਦੀ ਗਾੜ ਵੀ ਚੰਗੀ ਹੋਊਗੀ।
ਗਾੜ ਪਰ ਸਫਾਈ ਬੜੀ ਝੋਟੀ ਦੀ ਹੱਥ ਦੀ, ਚਲੋ ਸਿੰਗ ਕੀ ਲੱਗਾ ਇਹਦਾ।
ਬਾਕੀ ਛੋਟੇ ਸਿੰਗ ਦੀ ਝੋਟੀ ਆ, ਫੱਬਦੀ ਆ ਜਿਹੜੀ ਆਪਣੇ ਕੱਦ ਵਜਨ।
ਜਿੰਨੀ ਵੀ ਹੱਥ ਬਹੁਤ ਸਾਫ ਸੁਥਰੀ, ਠੰਡੀ ਸੀਲ ਹੈ ਬਿਲਕੁਲ, ਐ ਚੋਣ ਚਾਣ ਇੱਕ ਨੰਬਰ, ਭਾਵੇਂ ਨਿਆਣਾ ਬਹਿ ਥੱਲੇ ਚੋਣ।
ਠੀਕ ਹੈ। ਤੇ ਇਹਦਾ ਕਿੰਨਾ ਮੁੱਲ ਰੱਖਦੀ ਹੈ?
ਮੁੱਲ ਹਰਪ੍ਰੀਤ ਬਿਲਕੁਲ ਜਾਇਜ਼ ਹੀ ਕਰ ਦੇਣਾ ਇਹਦਾ ਵੀ।
ਕਿੰਨਾ?
ਮੁੱਲ ਹਰਪ੍ਰੀਤ 75 ਕਰ ਲਈਏ, ਭਾਵੇਂ 70 ਦੀ ਦੇ ਦਾਂਗੇ।
70 ਦੀ ਦੇ ਦੋਗੇ?
ਹਾਂਜੀ,
ਕਰ ਦਈਏ ਵਿੱਚ ਛੋਟ ਛੱਡ ਕੇ ਬਰਾਬਰ ਹੀ ਕਰ ਦਈਏ ਜੋੜਾ ਫਿਰ। 68 ਦੀ ਉਹ ਲੈ ਜੇ ਭਾਵੇਂ ਕੋਈ 68 ਦੀ, ਭਾਵੇਂ ਕੋਈ ਆਹ ਲੈ ਜੇ।
ਬਰਾਬਰ ਕਰ ਦਈਏ। ਹਰਪ੍ਰੀਤ ਇਹਦਾ 1000 ਹੋਰ ਛੱਡ ਕਰ ਦਾਂਗੇ, ਜਾਓ।
ਅੱਛਾ।
ਹਾਂ, ਜੇ ਕੋਈ ਜੋੜਾ ਇਕੱਠਾ ਲਓ ਨਾ ਤੇ 1000 ਹੋਰ ਛੱਡ ਦਾਂਗੇ, 67 ਦੀ ਦੇ ਦਾਂਗੇ ਹਰਪ੍ਰੀਤ ਜੀ ਇਹ।
ਅੱਛਾ। ਅੱਛਾ। ਅੱਛਾ, ਇਹ 67 ਦੀ ਦੇ ਦੋਗੇ।
ਹਾਂ, ਬਾਕੀ ਝੋਟੀ ਬੜੀ ਸਾਫ ਸੁਥਰੀ ਹੈ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ,
ਸਾਰੀਆਂ ਸੂਈਆਂ ਚੋ ਚੋ ਆ ਕੇ ਤਸੱਲੀ ਕਰਕੇ ਆਪਣੇ ਭੈਣ ਭਰਾ ਕੋਈ ਖੜੇ।
ਤਸੱਲੀ ਕਰਕੇ ਨਾ ਵੇਖ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ ਹਾਂਜੀ,
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਬਿਲਕੁਲ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।